ਅੱਜ ਪਹਿਲਾਂ ਕੰਟੈਸਟਡ ਕੈਂਡੀਡੇਟਸ ਨੂੰ ਮਿਲਿਆ ਗਿਆ, CWC members ਨੂੰ ਮਿਲਿਆ ਗਿਆ, ਐਕਸ PCC ਨੂੰ ਮਿਲਿਆ ਗਿਆ, ਅੱਜ ਬਲਾਕ ਪ੍ਰੈਜ਼ੀਡੈਂਟਸ ਨੂੰ ਮਿਲਿਆ ਜਾ ਰਿਹਾ, ਯਾਨੀ ਕਿ ਬਲਾਕਾਂ ਦੇ ਪ੍ਰਧਾਨਾਂ ਨੂੰ ਮਿਲਿਆ ਜਾ ਰਿਹਾ ਹੈ। ਕੁਝ ਲੋਕ ਸਾਡੇ ਜਿਹੜੇ 13 ਆਬਜ਼ਰਵਰ, ਪਾਰਲੀਮੈਂਟ ਦੇ ਆਬਜ਼ਰਵਰ ਲੱਗੇ ਆ, ਉਹਨਾਂ ਨੂੰ ਮਿਲਿਆ ਜਾ ਰਿਹਾ ਹੈ। ਸੋ ਬੈਠਕਾਂ ਦਾ ਸਿਲਸਿਲਾ ਜਾਰੀ ਹੈ, ਕਿਉਂਕਿ ਨਵੇਂ ਇੰਚਾਰਜ ਸਾਹਿਬ ਸਭ ਨੂੰ ਮਿਲਣਾ ਚਾਹੁੰਦੇ ਆ, ਸਭ ਦੇ ਵਿਚਾਰ ਲੈਣਾ ਚਾਹੁੰਦੇ ਆ ਔਰ ਕਿਸ ਤਰ੍ਹਾਂ ਅਗਲੀ ਅਸੀਂ ਰਣਨੀਤੀ ਬਣਾਈਏ ਪਾਰਲੀਮੈਂਟ ਦੀਆਂ ਚੁਣਾਵ ਨੂੰ ਲੈ ਕੇ, ਉਹਦੇ ਤੇ ਚਰਚਾ ਕਰਕੇ ਫਿਰ ਇੱਕ ਰੋਡ ਮੈਪ ਤਿਆਰ ਕਰਕੇ ਅਸੀਂ ਫੀਲਡ ਦੇ ਵਿੱਚ ਜਾਣਾ ਚਾਹੁੰਦੇ ਹਾਂ।
सर, गठबंधन को लेकर कोई चर्चा हुई है सर?
ਵੜਿੰਗ ਸਾਹਿਬ, 6-13 ਦਾ ਫਾਰਮੂਲਾ ਦੱਸਿਆ ਜਾ ਰਿਹਾ
ਅਹਿਮ।
ਭਾਈ, ਮੇਰੀ ਆਪਸੇ ਮੇਰੀ ਤੁਹਾਡੇ ਨੂੰ ਗੁਜ਼ਾਰਿਸ਼ ਹੈ, ਹੱਥ ਜੋੜ ਕੇ, ਕਿਰਪਾ ਕਰਕੇ ਰੋਜ਼-ਰੋਜ਼ ਗਠਬੰਧਨ ਦੀ ਗੱਲ
ਹੈ।
आज सवाल दूसरा है सर।
ਚਲਾਉਣੀ ਕੋਈ ਮਤਲਬ ਨਹੀਂ ਬਣਦਾ। ਮੈਂ ਸਿਰੇ ਤੋਂ ਨਕਾਰਤਾ ਤੁਹਾਨੂੰ ਕਿ ਗਠਬੰਧਨ ਦੀ ਚਰਚਾ ਹਾਈ ਕਮਾਂਡ ਨੇ ਸਾਡੇ ਨਾਲ ਹਜੇ ਤੱਕ ਨਹੀਂ ਕੀਤੀ ਔਰ ਜਦ ਕਰੇਗੀ, ਇਹ ਗੱਲ ਕੋਈ ਛੁਪਾਉਣ ਵਾਲੀ ਨਹੀਂ ਹੈ। 100% ਅਗਰ ਖਰਗੇ ਸਾਹਿਬ ਸਾਨੂੰ ਕਹਿ ਦੇਣ ਜਾਂ ਰਾਹੁਲ ਗਾਂਧੀ ਜੀ ਦਾ ਫੋਨ ਆ ਜਾਏ ਵੀ ਕਾਕਾ, ਹੋ ਗਿਆ ਸਮਝੌਤਾ ਔਰ ਅਸੀਂ ਟਿਕਟਾਂ ਵੰਡ ਲਈਏ, ਤੇ ਅਸੀਂ ਤੁਹਾਨੂੰ ਦੱਸ ਦਿਆਂਗੇ ਕਿ ਜੋ ਹਾਈ ਕਮਾਂਡ ਪਹਿਲਾਂ ਯਾਰ, 100% ਕਾਂਗਰਸ ਪਾਰਟੀ ਕੋਈ ਡਿਸਪਲਿਨ ਪਾਰਟੀ ਹੈ, ਅਸੀਂ ਹਾਈ ਕਮਾਂਡ ਦੇ ਨਾਲ ਹੈ।
ਪੰਜਾਬ ਕਾਂਗਰਸ ਨਾਲ ਚੱਲੇਗੀ?
ਲੇਕਿਨ ਵਾਰੀ-ਵਾਰੀ ਰੋਜ਼ ਇੱਕ ਹੀ ਸਵਾਲ ਕਰਨਾ, ਇਸ ਤਰ੍ਹਾਂ ਦੀ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ। ਸਾਨੂੰ ਇਹ ਕਿਹਾ 13 ਦੀਆਂ 13 ਸੀਟਾਂ ਤੇ ਤਿਆਰੀ ਕਰੋ। ਐਂਡ ਪਲੀਜ਼ ਪਲੀਜ਼, ਅੱਜ ਤੋਂ ਬਾਅਦ ਚੰਗਾ ਹੋਵੇਗਾ, ਮੈਂ ਤੁਹਾਨੂੰ ਆਪਣੇ ਆਪ ਨਿਊਜ਼ ਦਿਆਂਗਾ ਅਗਰ ਕੋਈ ਐਸੀ ਗੱਲ ਹੋਈ।
एक
ਰੋਜ਼ ਇੱਕ ਹੀ ਗੱਲ, ਕਿਉਂਕਿ ਸਾਰਾ ਜਿਹੜਾ ਮੋਟਿਵ ਹੁੰਦਾ ਖਬਰ ਦਾ ਉਹ ਗਠਬੰਧਨ, ਗਠਬੰਧਨ, ਅਲਾਈਅੰਸ, ਕੋਈ ਗੱਲ ਹੀ ਨਹੀਂ ਹੈ।
कोई सीट शेयरिंग को लेकर सर कोई फार्मूला दिया गया है क्या? प्रस्ताव आया है कोई 7 सीटें मांगी पार्टी, आम आदमी पार्टी
एमएलए ने डिमांड किया था एक्शन अगेंस्ट नवजोत सिद्धू, आप उसको कंसीडर कर रहे हैं?
ਕਹਾਂ ਆਇਆ ਪ੍ਰੈਸ ਨੋਟ?
आपका तो मीडिया देखते हैं, उन्होंने प्रेस नोट जारी किया आपके ग्रुप ने।
ਕਬ?
ਕੁਲਬੀਰ ਜ਼ੀਰਾ ਵੱਲੋਂ ਵੀ ਜਾਰੀ ਸੀ, ਲਗਭਗ 9 ਦੇ ਕਰੀਬ ਵਿਧਾਇਕਾਂ ਦਾ ਪ੍ਰੈਸ ਨੋਟ ਜਾਰੀ ਹੋਇਆ ਸੀ ਉਹ।
ਕੱਲ?
ਨਹੀਂ, ਕੱਲ ਨਹੀਂ, 2-4 ਦਿਨ ਹੋ ਗਏ।
सर, आप लोगों ने जारी किया।
ਹਾਂ, ਉਹ ਜਿਹੜਾ ਪਹਿਲਾਂ ਹੋਇਆ ਸੀ, ਬਿਲਕੁਲ ਕੁਝ ਲੋਕਾਂ ਨੇ ਇਸ ਬਾਰੇ ਗੱਲ ਕਹੀ ਸੀ ਔਰ ਠੀਕ ਹੈ, ਉਹਨਾਂ ਦੇ ਆਪਦੇ ਮਨ ਦੇ ਵਿਚਾਰ ਉਹਨਾਂ ਦੇ, ਠੀਕ ਹੈ, ਉਹ ਹਾਈ ਕਮਾਂਡ ਦੇ ਅੱਗੇ ਉਹ ਸਾਰਾ ਜਿਹੜਾ ਮਸਲਾ ਹੈਗਾ, it's a pending and no, अब इंचार्ज प्रभारी और हाई कमांड ने डिसाइड करना है कि इनडिसिप्लिन कहीं होगा, किसी के खिलाफ कोई करेगा, कौन कर रहा है, राजा वड़िंग कर रहा है, सिद्धू कर रहा है, कोई और कर रहा है, तो नेचुरली उसके ऊपर हाई कमांड को नोटिस लेकर कार्रवाई करनी होगी।
But as a state unit chief, do you have objection to Navjot Sidhu's rallies?
देखो, बात ये है, to be very honest, otherwise तो पूरे देश में ये सिलसिला कहीं नहीं होता। जो अध्यक्ष होता है उसके हिसाब से ही प्रोग्राम होना चाहिए। कोई कहीं इधर प्रोग्राम या उधर प्रोग्राम या अपना, ठीक है। लेकिन राजा वड़िंग है, उसका दिल बहुत बड़ा है। व्यक्ति छोटा हो सकता हूं, व्यक्ति छोटा हो सकता हूं, लेकिन दिल बड़ा ਵੱਡਾ ਹੈ। ਮੈਂ ਕਹਿੰਦਾ ਕਿ ਕਾਂਗਰਸ ਪਾਰਟੀ ਨੂੰ, ਵੈਸੇ ਤਾਂ ਇਹ ਗਲਤ ਗੱਲ ਹੈ, ਇਹ ਨਹੀਂ ਹੋਣਾ ਚਾਹੀਦਾ, ਪਰ ਮੈਂ ਕਹਿੰਦਾ ਕਿ ਮੈਨੂੰ ਕਿਸੇ ਤੋਂ ਇਨਸਿਕਿਉਰਿਟੀ ਨਹੀਂ ਹੈ। ਕਈ ਲੋਕ ਕੱਦ ਵੱਡਾ ਹੈ, ਉਹਨਾਂ ਦੇ ਦਿਲ ਬੜੇ ਛੋਟੇ ਹੈ, ਛੋਟੇ ਹੈ, ਉਹਨਾਂ ਨੂੰ ਘਬਰਾਹਟ ਹੋ ਜਾਂਦੀ ਹੈ ਜਲਦੀ। ਲੇਕਿਨ ਮੈਂ ਫਿਰ ਵੀ ਕਹਿੰਦਾ ਕਿ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਕੋਈ ਕੰਮ ਕਰੇ ਤਾਂ ਕੋਈ ਇਤਰਾਜ਼ ਨਹੀਂ, ਲੇਕਿਨ ਕਾਂਗਰਸ ਪਾਰਟੀ ਦੇ ਵਿਰੁੱਧ ਕੰਮ ਕਰਨ ਵਾਲਿਆਂ ਨੂੰ ਲੈ ਕੇ ਕੋਈ ਮੰਚ ਤੇ ਚੜਾ ਕੇ ਤੇ ਕਾਂਗਰਸ ਪਾਰਟੀ ਦੇ ਲੀਡਰਾਂ ਦੇ ਖਿਲਾਫ ਗਾਲਾਂ ਕਢਾਏ, ਉਹਦੇ ਤੇ ਬਿਲਕੁਲ ਇਤਰਾਜ਼ ਹੈ। ਔਰ ਅਗਰ ਐਸਾ ਹੋਏਗਾ ਤਾਂ 100% ਆਉਣ ਵਾਲੇ ਸਮੇਂ ਤੇ ਕਾਰਵਾਈ ਹੋਏਗੀ।